ਇੱਕ ਗੱਲ ਕਿਤੇ ਭੁੱਲ ਨਾ ਜਾਂਦੀ ਹੋਵੇ ਇਸ ਸੌਣ ਦੇ ਮਹੀਨੇ ਵਿੱਚ ਇੱਕ ਪੂਰੀਤੀ ਹੁੰਦੀ ਹੈ ਪਿੰਡਾਂ ਵਿੱਚ ਪੂਰੀਤੀ ਸੌਣ ਦੇ ਮਹੀਨੇ ਵਿੱਚ ਮੇਰਾ ਖਿਆਲ ਆ ਜਿੰਨੀਆਂ ਤੀਆਂ ਲੱਗਦੀਆਂ ਤੀਆਂ ਸੌਣ ਦੇ ਮਹੀਨੇ ਚ ਲੱਗਦੀਆਂ ਨਾ ਸੌਣ ਦੇ ਮਹੀਨੇ ਐਤਵਾਰ ਵਾਲੇ ਦਿਨ ਤੋਂ ਆਮ ਤੌਰ ਤੇ ਤੀਆਂ ਪਹਿਣਾ ਵਿਆਹੀਆਂ ਵੀ ਪੇਕੇ ਕਰੀਆਂ ਖਾ ਜਾਂਦੀਆਂ ਨੇ ਉਹ ਫਿਰ ਬਾਹਰ ਚਲੀਆਂ ਜਾਂਦੀਆਂ ਨੇ ਬਾਹਰ ਜਾ ਕੇ ਜਿੰਨੀਆਂ ਗੰਦੀਆਂ ਗੱਲਾਂ ਉਹਨਾਂ ਨੇ ਇੱਕ ਦੂਜੀਆਂ ਇੱਕ ਦੂਜੀਆਂ ਨੂੰ ਜਾ ਕੇ ਸੁਣਾਉਣੀਆਂ ਨੇ ਕੋਤਸੇ ਨੱਚਦੀਆਂ ਤੇ ਤੱਪਦੀਆਂ ਤੇ ਪਰੀਤੀਆਂ ਕਰਦੀਆਂ ਹਨ ਮਨ ਚਲੇ ਮੁੰਡੇ ਵੀ ਪਾਸੇ ਜਾ ਜਾ ਕੇ ਆਪਣੀਆਂ ਭੈਣਾਂ ਨੱਚਦੀਆਂ ਨੂੰ ਵੇਖੇ ਤੇ ਦੂਜਾ ਕਹਿੰਦਾ ਮੇਰੀ ਭੈਣ ਬਹੁਤੀ ਨੱਚੀ ਐ ਦੂਜਾ ਕਹਿੰਦਾ ਤੇਰੀ ਭੈਣ ਬਹੁਤੀ ਨੱਚੀ ਐ ਉਹ ਕਿਹੜੀ ਵੀ ਸ਼ਰਮੀਆਂ ਜਿਹੜੀ ਉੱਥੇ ਤੀਆਂ ਦੇ ਵਿੱਚ ਨਹੀਂ ਹਈ ਇਹ ਸ਼ੁਰੂ ਕਿੱਥੋਂ ਹੋਈ ਭਲਾ ਵਿਚਾਰ ਕਰਨੀ ਚਾਹੀਦੀ ਹਰ ਇੱਕ ਗੱਲ ਦੀ ਕਿ ਤੀਆਂ ਚੱਲੀਆਂ ਕਿੱਥੋਂ ਤੀਆਂ ਨਾਮ ਔਰਤਾਂ ਦਾ ਐ ਇਹ ਮਾਲਵੇ ਦੀ ਬੋਲੀ ਐ ਤੀ ਔਰਤ ਨੂੰ ਕਹਿੰਦੇ ਹਨ ਗੁਰੂ ਕੀ ਬਾਣੀ ਚ ਤੀ ਔਰਤ ਦਾ ਨਾਂ ਨਹੀਂ ਐ ਇਹ ਤੀਆਂ ਇਹਨਾਂ ਨੂੰ ਇੱਧਰ ਅੰਮ੍ਰਿਤਸਰ ਦੇ ਜ਼ਿਲ੍ਹੇ ਵੱਲ ਲਾਹੌਰ ਜ਼ਿਲ੍ਹੇ ਵੱਚ ਵੱਲ ਥਾਵੇਂ ਕਿੰਨੇ ਹਨ ਥਾਵੇਂ ਉਹ ਵੱਖਰੀ ਵੱਖਰੀ ਇਲਾਕਿਆਂ ਦੀ ਵੱਖਰੀ ਵੱਖਰੀ ਬੋਲੀ ਹੈ ਇਹ ਮੁਸਲਮਾਨਾਂ ਨੇ ਖਾਲਸਾ ਜੀ ਸ਼ੁਰੂ ਕੀਤੀ ਆ ਪਰ ਮੁਸਲਮਾਨਾਂ ਨੂੰ ਮੁਸਲਮਾਨਾਂ ਰਗਰ ਜੋਰ ਸੀ ਉਸ ਮੌਕੇ ਤੇ ਉਹਨਾਂ ਨੇ ਸੌਣ ਦੇ ਮਹੀਨੇ ਵਿੱਚ ਆਉਣਾ ਐਤਵਾਰ ਦਾ ਦਿਨ ਮਿੱਥਿਆ ਹੋਣਾ ਹੁਕਮ ਕੀਤਾ ਉਹਨਾਂ ਦਾ ਕਿ ਕੋਈ ਕੁੜੀ ਕੋਈ ਇਸਤਰੀ ਜਿਹੜੀ 50 ਸਾਲ ਤੋਂ ਘੱਟ ਹੈ ਉਹ ਹਰੇਕ ਬਾਹਰ ਨਿਕਲੇ ਪਿੰਡ ਚੋਂ ਜਿਹੜੇ ਘਰ ਵਿੱਚ ਰਹਿ ਜਾਵੇ ਲੱਭ ਪਵੇ ਉਹਨਾਂ ਸਾਰਿਆਂ ਦੇ ਸਾਹਮਣੇ ਉਹਦੀ ਬੇਇੱਜ਼ਤੀ ਕਰਕੇ ਉਹਨੂੰ ਟੁਕੜਾ ਟੁਕੜਾ ਕੀਤਾ ਜਾਂਦਾ ਔਰ ਉਹਨੂੰ ਬਾਹਰ ਕੱਢ ਕੇ ਧਿਆਨ ਦੇ ਨਾਲ ਮਾਰਤਾ ਸੁਣਨ ਵਾਲੀ ਗੱਲ ਹੈ ਬਾਹਰ ਕੱਢ ਕੇ ਉਹਨਾਂ ਸਾਰਿਆਂ ਨੂੰ ਤੇ ਮੁਸਲਮਾਨਾਂ ਨੇ ਚਾਰ ਚਫੇਰੇ ਖੜੇ ਹੋ ਜਾਂਦੇ ਤੇ ਉਹਨਾਂ ਨੌਜਵਾਨ ਕੁੜੀਆਂ ਨੂੰ ਲੰਗੀਆਂ ਕਰਕੇ ਨਚਾਉਣਾ ਜਿਹੜੀ ਉਹਨਾਂ ਵਿੱਚ ਪਸੰਦ ਆਵੇ ਉਹਨੂੰ ਬਣ ਕੇ ਤੇ ਆਪਣੀ ਬੇਗਮ ਬਣਵਾਉਣਾ ਇਹ ਬਿਸ਼ਰਮੀ ਦਾ ਕਾਰਨ ਤੇ ਬੜਾ ਪਾਰੀ ਇਹ ਬੇਇੱਜ਼ਤੀ ਦੀ ਗੱਲ ਸੀ ਬੜੀ ਪਾਰੀ ਉਦੋਂ ਇਹ ਧੀਆਂ ਲੱਗਣੀਆਂ ਮੁਸਲਮਾਨਾ ਨੇ ਸ਼ੁਰੂ ਕੀਤੀਆਂ ਇਹ ਕ੍ਰਿਤੀ ਗੁਰਮੁਖ ਪਿਆਰਿਆਂ ਨੇ ਸ ਜ਼ੋਰ ਲਾ ਕੇ ਹਟਾ ਲਈ ਹੈ ਮੋਹਕ ਨਗਰਾਂ ਵਿੱਚੋਂ हट ਚੁੱਕੀ ਹੈ ਮਹਾਂਪੁਰਖ ਬੜਾ ਦ੍ਰਿੜਤਾ ਨਾਲ ਇਹਦੇ ਬਾਰੇ ਪ੍ਰਚਾਰ ਕਰਿਆ ਕਰਦੇ ਸਨ ਅੱਜ ਦੇ ਦਿਨ ਸਾਵਣ ਦੇ ਮਹੀਨੇ ਦਾਸਮ ਕਿਤੇ ਆਈ ਹੈ ਇਸ ਵਾਰ ਤੇ ਜਿਹੜੀਆਂ ਧੀਆਂ ਪਹਿਣਾ ਨੂੰ ਆਪਣੇ ਭਰਾਵਾਂ ਦੀ ਤੇ ਮਾਪਿਆਂ ਦੀ ਇੱਜ਼ਤ ਚਾਹੀਦੀ ਹੈ ਉਹ ਤਾਂ ਅੱਜ ਤੋਂ ਲੈ ਕੇ ਗੰਦੀਆਂ ਧੀਆਂ ਵਿੱਚ ਬਾਹਰ ਜਾ ਕੇ ਨੱਚਣ ਕੱਪਣ ਨਾਲ ਤੇ ਜਿਨ੍ਹਾਂ ਨੇ ਖਿਆਲ ਕਰਨਾ ਹੈ ਕਿ ਆਪਣੇ ਭਰਾਵਾਂ ਨੂੰ ਨੱਚ-ਨੱਚ ਕੇ ਵਿਖਾਉਣਾ ਹੈ ਤੇ ਅਸੀਂ ਇਹ ਜਿਵੇਂ ਵੇਸ ਵਾਲਾ ਨੱਚਦਿਆਂ ਨੇ ਤੇ ਜਿਵੇਂ ਐਕਟਰਸਾਂ ਨਾਲ ਨੱਚ ਲੱਚਦੀਆਂ ਨੇ ਉਹਦੀਆਂ ਨਾਚੀਆਂ ਅਸੀਂ ਵੀ ਬਾਈਨਾ ਅਸੀਂ ਇਹ ਜਿ ਕੋਈ ਨਹੀਂ ਰੱਖਣੀ ਉਹ ਉਹਨਾਂ ਦੀ ਮਰਜ਼ੀ ਰੇ ਕਹ ਦੋ ਵੱਧ ਕਹਿਣ ਦੀ ਮਜਬੂਰ ਨਹੀਂ ਸਮਝੀ ਇਹ ਤੀਆਂ ਬਿਲਕੁਲ ਮਨਮਤ ਹੈ ਇਹ ਗੁਰੂ ਕੀ ਮਰਿਆਦਾ ਤੋਂ ਉਲਟ ਹੈ ਕਹੇ ਸੋਚਿਆ ਆਪਣੇ ਮਨ ਦਾਸ ਕੀ ਕਰ ਰਹੇ ਆ ਅੱਜ ਜਵਾਨਾਂ ਬਣ ਗਿਆ ਧੀ ਦੇ ਨਾਲ ਭੈਣ ਦੇ ਨਾਲ ਘਰ ਵਾਲੀ ਦੇ ਨਾਲ ਚਲੋ ਚੱਲ ਕੇ ਸਾਰਾ ਪਰਿਵਾਰ ਸ਼ਰਮਾ ਦੇਖਾਈਏ ਜਾਤੀਆ ਆ ਗਏ ਨੱਚਤਾ ਪਾਈਏ ਉਹ ਪਿਆਰੇ ਕ ਸੰਵੇਦ ਸੁਖਮੀ ਸਾਹਿਬ ਦਾ ਪਾਠ ਹੁੰਦਾ ਦੇਖਿਆ ਕਦੇ ਟੀਹਾਂ ਨੇ ਚਨੰਸਾ ਦੀ ਬਾਣੀ ਪੜਦੇ ਦੇਖਿਆ ਹੁੰਦਾ ਕੀ ਹੈ ਬੋਲੀਆਂ ਪੌਣੀਆਂ ਢੰਗੜਾ ਪੌਣਾ ਤੇ ਗਿੱਧੇ ਪੌਣੇ ਨਾਚ ਕਰਨਾ ਦੱਸੋ ਜਿੱਥੇ ਐਸਾ ਨੀਤ ਪੁਣਾ ਹੈ ਉਥੇ ਜੀਵਨ ਸੱਚਾ ਤੇ ਸੁੱਚਾ ਕਿਵੇਂ ਰਹੇਗਾ ਕਲੇਗਰ ਜੀ ਦੇ ਵਾਲ ਖਿਆਲ ਕੀਤਾ ਪਾ